ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ ਤੇ। ਜਿਹੜੇ ਚੈਨਲ ਤੇ ਨਵੇਂ ਨੇ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਅਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਕਿ ਜੋ ਜਾਣਕਾਰੀ ਤੁਹਾਡੇ ਤੱਕ ਪੂਰੀ ਪਹੁੰਚ ਸਕੇ। 16-7 ਟਰਾਲੀ ਵਿਕਾਊ ਆ ਜੀ, ਪੂਰੀ ਹੈਵੀ ਟਰਾਲੀ ਹੈ ਜੀ। ਰੇਲ ਦਾ ਹਿੱਸਾ ਲੱਗਿਆ ਹੈ, 10 ਨਟੀ ਹੱਬਾਂ ਨੇ, ਜਾਲੀ ਲੱਗੀ ਹੋਈ ਆ, 10 ਦੀ ਚੈਸੀ ਲੱਗੀ, ਪਾਈਪਾਂ ਵਾਲਾ ਬੈੱਡ ਆ ਜੀ ਤੇ ਲਾਈਟਾਂ ਵੀ ਲੱਗੀਆਂ ਹੋਈਆਂ ਨੇ। ਜੇ ਗੱਲ ਕਰੀਏ ਟਾਇਰਾਂ ਦੀ ਤੇ ਬੇਦਾਗ ਟਾਇਰ ਨੇ, ਪੂਰਾ ਭਾਰਾ ਟਰਾਲਾ ਜੀ। ਏਰੀਏ ਦੀ ਗੱਲ ਕਰੀਏ, ਏਰੀਆ ਬਿਆਸ ਆ ਜੀ, ਜ਼ਿਲ੍ਹਾ ਅੰਮ੍ਰਿਤਸਰ। ਬਾਕੀ ਤੁਸੀਂ ਦੇਖ ਪਰਖ ਕੇ ਖਰੀਦ ਸਕਦੇ ਹੋ। ਜੇ ਗੱਲ ਕਰੀਏ ਰੇਟ ਦੀ, ਵੀਰ ਕੰਨੀਓਂ 3,20,000 ਰੁਪਈਆ ਡਿਮਾਂਡ ਰੱਖੀ ਗਈ ਹੈ। ਇਹ ਕੋਈ ਪੱਕਾ ਰੇਟ ਨਹੀਂ, ਮੌਕੇ ਤੇ ਤੁਹਾਡਾ ਪੂਰਾ ਮਾਣ ਤਾਣ ਕੀਤਾ ਜਾਊਗਾ। ਜੇਕਰ ਗੱਲ ਕਰੀਏ ਵੀਰ ਦੇ ਫੋਨ ਨੰਬਰ ਦੀ, ਫੋਨ ਨੰਬਰ 9878299783, 9878299783, ਇਹ ਵੀਰ ਦਾ ਫੋਨ ਨੰਬਰ ਆ। ਬਾਕੀ ਤੁਸੀਂ ਬਣਦੀ ਜਾਣਕਾਰੀ ਇਹ ਤੇ ਪ੍ਰਾਪਤ ਕਰ ਸਕਦੇ ਹੋ।
ਕਿਸੇ ਵੀ ਪ੍ਰਕਾਰ ਦੀ ਐਡ ਲਗਾਉਣ ਵਾਸਤੇ 8198820393 ਦਿੱਤੇ ਹੋਏ ਨੰਬਰ ਤੇ ਵੀਡੀਓ ਜਾਂ ਫੋਟੋ ਖਿੱਚ ਕੇ ਸਾਨੂੰ ਸੈਂਡ ਕਰ ਸਕਦੇ ਹੋ।